ਤੁਸੀਂ ਲਹਿੰਗੇ ਲੈਣੇ ਆ, ਮਿਲ ਜੂਗੇ। ਤੁਸੀਂ ਸ਼ਰਾਰੇ ਗਰਾਰੇ ਲੈਣੇ ਆ, ਮਿਲ ਜੂਗੇ। ਫਰੋਕ ਸੂਟ ਲੈਣੇ ਆ, ਉਹ ਵੀ ਮਿਲ ਜੂਗੇ। ਕੋਈ 10,000 ਨਹੀਂ, ਕੋਈ 12,000 ਨਹੀਂ, ਕੋਈ 15,000 ਨਹੀਂ। ਉਹ ਸਾਡੇ ਕੋਲ ਆ ਜਾਓ, 2-2000, 25-2500, 15-1500, 3-3000, 35-3500 ਦੇ ਵਿੱਚ ਤੁਹਾਨੂੰ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਡਰੈਸਾਂ, ਬਾਜ਼ਾਰ ਦੇ ਵਿੱਚ ਜਿਹੜੀ 10-12,000 ਦੀ ਹੋਊਗੀ, ਸਾਡੇ ਕੋਲ 3000 ਦੀ ਹੋਊਗੀ। ਜਿਹੜੀ ਬਾਜ਼ਾਰ 'ਚ 15,000 ਦੀ ਹੋਊਗੀ, ਸਾਡੇ ਕੋਲ 5500, 6000 ਦੀ ਹੋਊਗੀ।
ਓਏ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਫਾਇਦਾ ਹੋਰ ਕਰ ਦਿੰਦੇ ਆ। ਆ ਜੋ ਸਾਡੇ ਡਰੈਸਾਂ ਤੇ ਰੇਟ ਲਿਖੇ ਆ, ਇਹਨਾਂ ਤੇ 20% ਡਿਸਕਾਊਂਟ, 20% ਡਿਸਕਾਊਂਟ ਦੇ ਦਾਂਗੇ ਜੀ। ਜੇ 4099 ਰੇਟ ਲਿਖਿਆ ਵਾ ਤੇ 20% ਲੈਸ ਕਰਕੇ ਲੈ ਜਾਓ, ਲੈ ਜਾਓ।
ਲਓ ਜੀ, ਜਿੰਨੇ ਵੀ ਜਿਨ੍ਹਾਂ ਨੇ ਰੈਡੀਮੇਡ ਕੱਪੜੇ ਲੈਣੇ ਆ, ਸਾਡੀ ਫਿਕਸ ਪ੍ਰਾਈਸ ਸ਼ਾਪ ਆ, ਪਰ ਰੈਡੀਮੇਡ ਦੇ ਉੱਤੇ ਲਾਤੀ ਆ 20% ਸੇਲ। ਜਿਹੜਾ ਵੀ ਤੁਸੀਂ ਕੱਪੜਾ ਲੈ ਜਾਓ, ਆਹ ਦੇਖੋ ਟੈਗ ਲੱਗੇ ਹੋਏ ਆ, ਜੋ ਰੇਟ ਆ ਉਹਦੇ ਨਾਲੋਂ 20% ਲੈਸ। ਲਾਗੇ ਮੇਲੇ ਪਾ ਦੇ ਪਟਾਕੇ, ਕਰਤੀ ਲਾਲਾ ਲਾਲਾ।
ਓਏ ਆ ਚੱਕੋ ਭਾਜੀ, ਸੂਟਾਂ ਤੇ ਵੀ ਪਟਾਕਾ ਪਾ ਦਿੰਨੇ ਆ। ਆ ਜਿਹੜੇ ਬਾਜ਼ਾਰਾਂ 'ਚ ਮਿਲਦੇ ਸੂਟ ਹਜ਼ਾਰ ਹਜ਼ਾਰ ਦੇ, ਚੱਕੋ 5-500 ਰੁਪਏ ਦੇ ਵਿੱਚ, 5-500 'ਚ ਲੈ ਜਾਓ।
ਕੋਈ ਕਹਿੰਦਾ 1800, ਕੋਈ ਕਹਿੰਦਾ 2000, ਅਸੀਂ ਕਰਦਾ 500। ਮਤਲਬ 2000 ਵਾਲਾ 500 ਚ, ਜਿੰਨਾ ਬਾਜ਼ਾਰ 'ਚ 2000 ਦਾ ਇੱਕ, ਇੱਥੇ 4, 5 500, 5 500। ਉਹ ਦੇਖੋ 5 500। ਆਹ ਦੇਖੋ ਚੀਜ਼ਾਂ, ਕੋਈ ਕਹਿੰਦਾ 2200, 2400, 2500। ਉਹ ਸਾਡੇ ਕੋਲ ਆ ਜਾਓ, ਸਿਰਫ 1000 ਰੁਪਏ ਦੇ ਵਿੱਚ ਸੂਟ ਲੈ ਜਾਓ। ਆਹ ਵੀ ਚੱਕੋ 1275 ਚ। ਆਹ ਦੇਖੋ ਨਾ ਸਹੀ ਕਿੰਨੇ ਸੋਹਣੇ ਸੋਹਣੇ ਸੂਟ, ਦੁਪੱਟੇ ਵੀ ਜਾਲ ਬਣੇ ਆ, ਹੈਵੀ ਚੀਜ਼ਾਂ ਮਿੱਟੀ ਦੇ ਭਾਅ ਕਰਤੀਆਂ। ਆਹ ਚੈੱਕ ਕਰੋ ਫਰੰਟ ਕਿੰਨੇ ਹੈਵੀ ਆ, ਦੁਪੱਟਿਆਂ ਦੇ ਜਾਲ ਬਣਾ ਦਿੱਤੇ ਆ। ਰੇਟ ਬਾਜ਼ਾਰ ਦਾ 7000, 7500, ਸਾਡੇ ਕੋਲ ਆ ਜਾਓ 3500 ਰੁਪਏ ਜੀ। ਬਲੈਕ ਕਲਰ ਦਾ ਸੂਟ ਕਿੰਨਾ ਸੋਹਣਾ, ਉੱਤੇ ਗੋਲਡਨ ਵਰਕ ਕਰਤਾ। ਬਾਜ਼ਾਰ ਦਾ ਰੇਟ 6500, 7000, 8000, 3500 ਦਾ ਸੂਟ। ਦੁਪੱਟਾ ਵੀ ਨਾਲ ਚੈੱਕ ਕਰ ਲਓ, ਬਹਿਆ ਬਹਿਆ ਕਰ ਦਿੱਤੀ ਆ। ਰੈੱਡ ਸੂਟ ਆ ਗਿਆ, ਰੈੱਡ ਸੂਟ ਆ ਗਿਆ, ਉਹ ਰੈੱਡ ਸੂਟ ਆ ਗਿਆ। ਬਾਜ਼ਾਰ ਦੇ ਵਿੱਚ ਜਿਹੜਾ 5-5000 ਚ ਮਿਲਦਾ, 10-10,000 ਚ ਮਿਲਦਾ, ਉਹ ਲੈ ਜਾਓ 18-1800 ਚ, 2-2000 ਚ। ਰੈੱਡ ਸੂਟਾਂ ਦੇ ਉੱਤੇ ਵੀ ਪਾਤੇ ਆ ਪਟਾਕੇ।
ਆਹ ਚੈੱਕ ਕਰੋ ਜੀ ਡਿਜ਼ਾਈਨ, ਆਹ ਵੀ ਰੈੱਡ ਸੂਟ ਦਾ ਡਿਜ਼ਾਈਨ। ਉਹ ਰੈੱਡ ਸੂਟਾਂ ਦੇ ਵਿੱਚ ਤਾਂ ਮੈਂ ਕਹਿੰਦਾ ਭਾਜੀ ਅੱਤ ਕਰਾ ਦਾਂਗੇ, ਅੱਤ। ਆਹ ਤੁਸੀਂ ਵਰਕ ਚੈੱਕ ਕਰੀ ਚੱਲੋ। ਇਹ ਰੈੱਡ ਸੂਟ ਟੌਪ ਕਲਾਸ ਦੇ ਆ। ਰੈੱਡ ਸੂਟਾਂ ਦੇ ਵਿੱਚ 5000 ਤੋਂ ਵੱਧ ਸੂਟ ਹੈ। ਰੇਟ ਵੀ ਸੁਣ ਲਓ, 1000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਦਾ ਸੂਟ ਮਿਲਦਾ ਇੱਥੋਂ, 25,000 ਤੱਕ ਦਾ।
ਆਹ ਦੇਖੋ ਜੀ, ਬਾਜ਼ਾਰ 'ਚ ਜਾਓਗੇ 5000, 6000, ਸਾਡੇ ਕੋਲੋਂ ਸਿਰਫ 2500 ਰੁਪਏ 'ਚ ਲੈ ਜਾਓ ਸੂਟ।
ਆ ਵੀ ਚੀਜ਼ਾਂ ਚੈੱਕ ਕਰ ਲਓ, ਮਤਲਬ ਨਿਆਰੇ ਬੰਤੇ ਨਜ਼ਾਰੇ ਜੀ। ਗੱਲ ਮੁੱਕਦੀ ਇੱਥੇ, 100 ਤਰਸਾ ਸਿਰੇ ਦੇ ਗੰਢ। ਜਿਹੜਾ ਬਾਜ਼ਾਰ 'ਚ 1 ਲੱਖ ਦਾ ਕੱਪੜਾ ਸਾਡੇ ਕੋਲੋਂ 40,000 'ਚ ਲੈ ਜਾਓ, ਜਿਹੜਾ 2 ਲੱਖ ਦਾ ਕੱਪੜਾ ਸਾਡੇ ਕੋਲੋਂ 80,000 ਦਾ ਲੈ ਜਾਓ। ਲੱਖ ਲੱਖ ਰੁਪਈਆ, ਸਵਾ ਸਵਾ ਲੱਖ ਬਚਾਤਾ, ਸਾਰੇ ਖੁਸ਼ ਕਰਤੇ। ਰੰਗ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਲੈ ਜਾਓ।
ਆ ਫੁਲਕਾਰੀਆਂ ਚੈੱਕ ਕਰ ਲਓ, ਇਦਾਂ ਦੇ ਸਾਈਜ਼ 500 ਰੁਪਏ ਤੋਂ ਫੁਲਕਾਰੀ ਸ਼ੁਰੂ ਹੈ, ਡਿਜ਼ਾਈਨ ਟੌਪ ਕਲਾਸ ਦੇ।
ਉਹ ਵੱਡਾ ਸੱਪ ਕੱਢਤਾ। ਆਹ ਦੇਖੋ 25 25,000, 30 30,000 ਦੇ ਸੂਟ ਉਹ ਲਾ ਤੇ ਕੌਡੀਆਂ ਦੇ ਭਾਅ ਕਰਦੇ, ਕੌਡੀਆਂ ਦੇ ਭਾਅ। ਦੁਪੱਟੇ ਦੇਖੋ ਦੁਪੱਟੇ, ਮੈਂ ਕਿਹਾ ਬਹਿ ਬਹਿ ਨਿਆਰੇ ਕਰਤੇ। ਓਏ ਆਮ ਘਰਾਂ ਦੀਆਂ ਕੁੜੀਆਂ, ਜੱਟ ਜ਼ਿਮੀਂਦਾਰਾਂ ਦੇ ਘਰਾਂ 'ਚ ਸ਼ਹਿਨਾਈਆਂ ਵੱਜ ਜਾਣਗੀਆਂ। ਹੁਣ ਬਜ਼ੁਰਗ ਬਾਪ ਨੂੰ ਫਿਕਰ ਨਹੀਂ ਰਹਿਣਾ ਬਈ ਲੈ ਵੀ ਦਾਜ ਵਰੀ ਬਣਾਉਣੀ ਆ, ਪੈਸੇ ਕਿੱਥੋਂ ਲਿਆਈਏ, 2 ਲੱਖ ਕਿੱਥੋਂ ਲਿਆਵਾਂ, 3 ਲੱਖ ਕਿੱਥੋਂ ਲੈ ਕੇ ਆਵਾਂ। ਉਹ ਚੀਜ਼ਾਂ ਵੀ ਰਾਣੀਆਂ ਮਹਾਰਾਣੀਆਂ ਵਾਲੀਆਂ ਦਵਾਂਗੇ, ਟੌਪ ਦੀਆਂ ਦਵਾਂਗੇ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ। ਲੈ ਜਾਓ, ਲੈ ਜਾਓ, ਲੈ ਜਾਓ, ਕੌਡੀਆਂ ਦੇ ਭਾਅ ਕੱਪੜਾ, ਸਸਤਾ ਕੱਪੜਾ ਲੈ ਜਾਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਲੈ ਜਾਓ। ਓਏ ਆ ਵੀ ਕੀ ਆ ਗਿਆ ਭਾਈ?
ਉਹ ਦੇਖੋ ਜੀ, ਸਾਡੀ ਵੀਡੀਓ ਦੇਖ ਕੇ ਤੁਸੀਂ ਇੱਥੇ ਆ ਕੇ ਫਾਇਦੇ ਕਰਾਉਣੇ ਹੀ ਕਰਾਉਣੇ ਆ, ਪਰ ਜਿਹੜਾ ਮੇਰਾ ਵੀਰ ਭਰਾ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜਣਗੇ, 1 2 3 4 5 6 7, 7 ਭਰਾਵਾਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ ਚਾਦਰਾਂ ਡਬਲ ਬੈੱਡ ਦੀਆਂ ਹਜ਼ਾਰ ਹਜ਼ਾਰ ਰੁਪਏ ਵਾਲੀਆਂ।
ਚਲੋ ਜੀ, ਜਲਦੀ ਜਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਰਿਆਂ ਦੇ ਫਾਇਦੇ, ਵੱਡੇ ਫਾਇਦੇ ਹੋ ਰਹੇ ਆ। ਮਤਲਬ ਬਹਿ ਬਹਿ ਕਰ ਖੋ ਜੀ, ਜਿੰਨੇ ਦੇ ਤੁਸੀਂ ਕਿਰਾਏ ਤੇ ਪਾਉਣ ਵਾਲੀਆਂ ਡਰੈਸਾਂ ਲੈਣੀਆਂ, ਉਦੋਂ ਵੀ ਸਸਤੀਆਂ ਸਾਡੇ ਕੋਲੋਂ ਮੁੱਲ ਲੈ ਜਾਓ। 20-20% ਤੱਕ ਤੁਹਾਨੂੰ ਡਿਸਕਾਊਂਟ ਦੇ ਦਿਆਂਗੇ। ਮੰਨ ਲਓ ਜਿਹੜੀ ਚੀਜ਼ ਤੁਹਾਨੂੰ 2000 ਦੀ, ਉਹ 'ਤੇ ਵੀ 20% ਡਿਸਕਾਊਂਟ, ਜਿਹੜਾ 10,000 ਦਾ ਕੱਪੜਾ ਉਹ 'ਤੇ ਵੀ 2000 ਡਿਸਕਾਊਂਟ। ਮਤਲਬ ਆ ਜਾਓ ਛੇਤੀ, ਜਿਹੜਾ ਪਹਿਲਾਂ ਆ ਜਾਊਗਾ ਉਹ ਨਜ਼ਾਰੇ ਲੈ ਜਾਊਗਾ, ਜਿਹੜਾ ਪਿੱਛੇ ਰਹਿ ਗਿਆ ਭਾਈ ਰਹਿ ਗਿਆ ਤੇ ਰਹਿ ਗਿਆ। ਗੱਲ ਤਾਂ ਇਹ ਹੀ ਆ, ਜਿਹੜਾ ਜਿੱਤਦਾ ਉਹਨੂੰ ਜੇਤੂ ਕਿਹਾ ਜਾਂਦਾ ਤੇ ਜਿਹੜਾ ਹਾਰਦਾ ਉਹਨੂੰ ਹਾਰਿਆ ਕਿਹਾ ਜਾਂਦਾ। ਹੁਣ ਜੰਗ ਜਿੱਤਣੀ ਆ ਜਾਂ ਹਾਰਨੀ ਆ, ਪੈਸੇ ਲੁਟਾਉਣੇ ਆ ਜਾਂ ਬਚਾਉਣੇ ਆ, ਭਾਈ ਤੁਹਾਡੇ ਹੱਥ ਆ। ਫੈਸਲਾ ਤੁਹਾਨੂੰ ਦੱਸਤਾ, ਆ ਚੀਜ਼ਾਂ ਦਿਖਾਤੀਆਂ, ਆ ਜਾਓ। ਗਰੰਟੀ ਰਹਿਣਾ, ਗਰੰਟੀ ਚੈਲੰਜ ਕਰਦਾ, ਜੋ ਰੇਟ ਦੱਸਤੇ ਆ, ਕੁਆਲਿਟੀਆਂ ਦਿਖਾਤੀਆਂ, ਕਿਸੇ ਤੋਂ ਦੇ ਨਹੀਂ ਹੋਣੀਆਂ, ਚੈੱਕ ਕਰ ਲਓ ਜਾ ਕੇ।